ਜਿਹੜਾ ਇਹ ਬਜਿੰਦਰ ਹੈ, ਇਹ ਇੱਕ ਬਾਈਬਲ ਦੀ ਔੜ ਲੈ ਕੇ ਅੰਦਰ ਪਖੰਡਵਾਦ, ਝੂਠ, ਨਿੰਦਿਆ, ਚੁਗਲੀ, ਕੁੜੀਆਂ ਨਾਲ ਸ਼ੋਸ਼ਣ ਕਰਨਾ, ਇਹ ਚੀਜ਼ਾਂ ਫੈਲਾ ਰਿਹਾ ਸੀ। ਅੱਛਾ, ਇਹ ਪੰਜਾਬ ਦੀਆਂ ਕੁੜੀਆਂ ਨਾਲ ਹੀ ਇਸ ਤਰ੍ਹਾਂ ਕਿਉਂ ਕਰ ਰਿਹਾ ਸੀ ਕਿ ਯੂਪੀ ਬਿਹਾਰ?
ਠੀਕ ਹੈ। ਅੱਛਾ, ਜ਼ਿਆਦਾ ਟਾਰਗੇਟ ਪੰਜਾਬ ਦੀਆਂ।
ਬਜਿੰਦਰ ਨੇ ਮੈਨੂੰ ਮੈਸੇਜ ਕੀਤੇ ਹੋਏ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦੀ, ਤੂੰਨੇ ਜੋ ਉਖਾੜਨਾ ਉਖਾੜ ਲੈ। ਇਹਨੂੰ ਪਤਾ ਲੱਗਿਆ ਕਿ ਮੇਰੇ ਤੇ ਪਰਚਾ ਦਰਜ ਹੋ ਗਿਆ, ਇਹ ਲੰਡਨ ਭੱਜ ਗਿਆ। ਫਿਰ ਇਹਨੂੰ ਬਹੁਤ ਹੀ ਮੁਸਤੈਦੀ ਨਾਲ ਏਅਰਪੋਰਟ ਤੋਂ ਅਰੈਸਟ ਕੀਤਾ।
ਤੁਸੀਂ ਕੋਈ ਪੋਲੀਟੀਕਲ ਸ਼ੈਲਟਰ ਹੈ ਕਿ ਕਿ ਸਿਆਸਤਦਾਨ ਦਾ ਨਾਮ ਸਾਹਮਣੇ ਆ ਰਿਹਾ ਜਿਹੜਾ ਇਹਦੀ ਪਿੱਠ ਤੇ ਖੜਿਆ ਹੋਇਆ, ਹਮੇਸ਼ਾ ਕਹਿੰਦੇ ਇਹਨੂੰ ਮਾੜੇ ਕੰਮਾਂ ਚੋਂ ਬਚਾਉਂਦਾ ਰਿਹਾ?
ਸੁਖਵਿੰਦਰ ਸੁਖ ਸ਼ਾਇਦ ਰੰਧਾਵਾ ਜੀ ਆ ਜਿਹੜੇ, ਉਹਨਾਂ ਦੀਆਂ ਫੋਟੋਜ਼ ਵੀ ਹੈਗੀਆਂ ਸਾਡੇ ਕੋਲ ਕਾਫੀ ਜਿਹੜੀਆਂ ਇਹਨਾਂ ਦੇ ਨਾਲ। ਹੋਰ ਵੀ ਕਾਫੀ ਪੋਲੀਟੀਕਲ ਬੰਦੇ ਆ ਜਿਨ੍ਹਾਂ ਦੇ ਨਾਲ ਇਹ ਇਹਨਾਂ ਦਾ ਉੱਠਣਾ ਬੈਠਣਾ।
ਕਈ ਵਾਰ ਇਹੋ ਜਿਹੇ ਵੀ ਮੋੜ ਆਏ ਹੋਣੇ ਅੱਠ ਸਾਲਾਂ ਜਦੋਂ ਲੱਗਦਾ ਹੋਣਾ ਕਿੱਥੇ ਪੰਗਾ ਲੈ ਲਿਆ ਜਾਂ ਜਾਨ ਦਾ ਖਤਰਾ ਹੈ ਯਾਰ, ਨਾ ਹੀ ਕਰਾਂਦੀ।
ਸਾਲ ਦਾ ਅਰਸਾ ਕੋਈ ਛੋਟਾ ਨਹੀਂ ਹੁੰਦਾ। ਫੈਮਿਲੀ ਦਾ ਵਿਛੜ ਜਾਣਾ, ਨਵੇਂ ਬੰ ਨਵੀਂ ਫੈਮਿਲੀ ਦਾ ਮਿਲਣਾ, ਬਹੁਤ ਜ਼ਿਆਦਾ ਮਤਲਬ ਕਿ ਪ੍ਰੈਸ਼ਰ ਵੀ ਬਹੁਤ ਜ਼ਿਆਦਾ ਸੀ ਕੰਪਰੋਮਾਈਜ਼ ਦਾ, ਬਟ ਅਸੀਂ ਹਿੰਮਤ ਨਹੀਂ ਹਾਰੀ।
ਸੋ ਪਾਸਟਰ ਤੋਂ ਪ੍ਰੋਫੈਟ ਬਣੇ ਬਜਿੰਦਰ ਨੂੰ ਸਲਾਖਾਂ ਪਿੱਛੇ ਪਹੁੰਚਾਉਣ ਵਾਲੀ ਪੀੜਤਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਜੇ ਪਾਸਟਰ ਦੇ ਪਿਛੋਕੜ ਵੱਲ ਜਾਈਏ, ਇੱਕ ਯਮੁਨਾ ਨਗਰ ਦਾ ਸਧਾਰਨ ਫੈਮਿਲੀ ਜੰਮਿਆ ਜੱਟ ਹਨਾ, ਇੱਥੇ ਪੰਜਾਬ ਆਂਦਾ, ਪੰਜਾਬ ਆ ਕੇ ਈਸਾਈਆਂ ਦੇ ਐਡੇ ਵੱਡੇ ਅਹੁਦੇ ਤੇ ਬਹਿ ਜਾਂਦਾ ਹੈ, ਦੁਨੀਆ ਉਹਦੇ ਪੈਰਾਂ 'ਚ ਗਿਰਦੀ ਹੈ। ਤੁਸੀਂ ਜਦੋਂ ਪਹਿਲੀ ਵਾਰ ਉਹਨਾਂ ਨੂੰ ਮਿਲੇ ਸੀਗੇ, ਕਿੱਦਾਂ ਤੁਹਾਡਾ ਮਿਲਣਾ ਹੋਇਆ ਸੀ?
ਮੈਂ ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਹੀ ਦੇਖਿਆ ਸੀ, ਜਿਸ ਤਰ੍ਹਾਂ ਲੋਕ ਸੋਸ਼ਲ ਮੀਡੀਆ 'ਤੇ ਦੇਖ ਕੇ ਜਾਂਦੇ ਆ, ਮੈਂ ਸੋਸ਼ਲ ਮੀਡੀਆ 'ਤੇ ਦੇਖਿਆ ਸੀ ਔਰ ਮੈਨੂੰ ਕਿਸੇ ਨੇ ਦੱਸਿਆ ਵੀ ਸੀ ਤੁਸੀਂ ਉੱਥੇ ਜਾਓ, ਤੁਹਾਡੀ ਮਤਲਬ ਕਿ ਕੋਈ ਵੀ ਫੈਮਿਲੀ ਪ੍ਰੋਬਲਮ ਹੈ ਸਾਰੀ ਠੀਕ ਹੋ ਜਾਏਗੀ। ਇਸ ਤਰ੍ਹਾਂ ਹੀ ਮੈਂ ਉਹਨਾਂ ਨੂੰ ਮਿਲੀ ਸੀ।
ਕਿਹੜੇ ਸਾਲ ਦੀ ਗੱਲ ਹੈ?
ਇਹ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਹੈ ਜੀ।
ਅੱਛਾ, ਮਤਲਬ ਸੋਲਾਂ ਸਤਾਰਾਂ ਸਾਲ ਤੁਸੀਂ ਉੱਥੇ ਜਾਂਦੇ ਰਹੇ, ਆਪਣੀ ਸ਼ਰਧਾ ਨਾਲ ਉੱਥੇ ਪ੍ਰੇਅਰ 'ਚ ਸ਼ਾਮਿਲ ਹੁੰਦੇ ਸੀ, ਸਭ ਕੁਝ ਕਰਦੇ ਜਿਵੇਂ ਜਾਂਦੇ ਸੀਗੇ।
ਸ਼ਾਮਿਲ ਹੁੰਦੇ, ਬਿਲਕੁਲ ਬਿਲਕੁਲ।
ਤੇ ਫਿਰ ਕੀ ਘਟਨਾਕ੍ਰਮ ਵਾਪਰਦਾ ਹੈ ਕਿ ਦੋ ਹਜ਼ਾਰ ਅਠਾਰਾਂ 'ਚ ਤੁਸੀਂ ਉਹਨਾਂ ਦੇ ਸ਼ੋਸ਼ਣ ਦਾ ਸ਼ਿਕਾਰ ਹੁੰਦੇ ਹੋ? ਜ਼ੀਰਕਪੁਰ ਤੋਂ ਸ਼ਾਇਦ ਉਹ ਘਟਨਾ ਸ਼ੁਰੂ ਹੁੰਦੀ ਹੈ, ਚੰਡੀਗੜ੍ਹ ਆ ਕੇ ਖਤਮ ਹੁੰਦੀ ਹੈ। ਥੋੜਾ ਉਹਦੇ ਬਾਰੇ ਦੱਸ।
ਸਰ, ਉਹ ਐਫ ਆਈ ਆਰ ਵਿੱਚ ਲਿਖਿਆ ਹੋਇਆ ਸਾਰਾ ਕੁਛ, ਤੁਸੀਂ ਐਫ ਆਈ ਆਰ ਲੈ ਸਕਦੇ ਹੋ, ਉਹ 'ਚ ਦੇਖ ਸਕਦੇ ਹੋ ਔਰ ਜੋ ਕੋਰਟ ਦੇ ਆਰਡਰ ਹੈ ਤੁਸੀਂ ਉਹ ਦੇਖ ਸਕਦੇ ਹੋ ਉਹਦੇ ਵਿੱਚ।
ਹੂੰ
ਮੈਂ ਉਸਨੂੰ ਮੈਂ ਉਸ ਫਲੈਸ਼ਬੈਕ ਨੂੰ ਯਾਦ ਨਹੀਂ ਕਰਨਾ ਚਾਹੁੰਦੀ ਕਿਉਂਕਿ ਅੱਜ ਮੇਰਾ ਖੁਸ਼ੀ ਦਾ ਮੂਮੈਂਟ ਹੈ, ਮੈਂ ਆਪਣੀ ਖੁਸ਼ੀ ਇੰਜੋਏ ਕਰਨਾ ਚਾਹੁੰਦੀ ਹਾਂ।
ਬਾਕੀ ਜੇ ਹੂੰ ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਜਿਹੜਾ ਉਹ ਧੱਕਾ ਸੀਗਾ ਇੰਨਾ ਪੁਰਾਣਾ, ਹਾਲਾਂਕਿ ਤੁਹਾਡੇ ਲਈ ਕੁਝ ਵੀ ਉਹਦੇ 'ਚ ਭੁੱਲਿਆ ਨਹੀਂ ਹੋਣਾ?
ਨਹੀਂ, ਉਹ ਮੈਨੂੰ ਕੁਛ ਭੁੱਲਿਆ ਨਹੀਂ ਹੈ, ਬਟ ਅੱਜ ਦੇ ਦਿਨ ਵਾਸਤੇ ਮੇਰੇ ਵਾਸਤੇ ਸਭ ਚੀਜ਼ਾਂ ਫੇਲ ਹੈ।
ਹੂੰ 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 ਬਾਕੀ ਜਿਹੜੇ ਦੋਸ਼ੀ ਬਰੀ ਕਰ ਦਿੱਤੇ ਗਏ।
ਉਹਨਾਂ ਵਾਸਤੇ ਮੈਂ ਹਜੇ ਆਰਡਰ ਦੇਖਾਂਗੀ ਸਰ ਔਰ ਫਿਰ ਮੈਂ ਹਾਈ ਕੋਰਟ ਅਪਰੋਚ ਕਰਾਂਗੀ।
ਹੂੰ ਹੂੰ ਕੀ ਲੱਗਦਾ ਕਿ ਜਿਹੜੀ ਅੱਜ ਮੋਹਾਲੀ ਕੋਰਟ ਨੇ ਇਹ ਸਜ਼ਾ ਸੁਣਾਈ ਹੈ, ਅੱਗੇ ਜਾ ਕੇ ਉਹ ਯਕੀਨਨ ਸੁਭਾਵਿਕ ਹਾਈ ਕੋਰਟ 'ਚ ਉਸ ਚੀਜ਼ ਨੂੰ ਚੈਲੰਜ ਕਰਨਗੇ ਕਰਨਗੇ ਅੱਗੇ ਫਿਰ ਤੁਹਾਡੀ ਇਹ ਲੜਾਈ ਖਤਮ ਹੋ ਗਈ ਲੱਗਦੀ ਹੈ ਜਾਂ ਹੋਰ ਅੱਗੇ ਤਗੜੇ ਹੋ ਕੇ ਲੜੋਗੇ?
ਨਹੀਂ ਨਹੀਂ ਸਰ, ਮੈਂ ਲੜਾਂਗੀ। ਦੇਖੋ, ਹਾਈ ਕੋਰਟ ਜਾਣਾ ਉਹਨਾਂ ਦਾ ਰਾਈਟ ਹੈ, ਉਹ ਜਾਣ ਹਾਈ ਕੋਰਟ, ਫਿਰ ਅਸੀਂ ਵੀ ਹਾਈ ਕੋਰਟ ਦਾ ਰੁਖ ਕਰਾਂਗੇ।
ਹੂੰ ਹੂੰ
ਜੇ ਉਹ ਸੁਪਰੀਮ ਕੋਰਟ ਜਾਣਗੇ, ਅਸੀਂ ਵੀ ਸੁਪਰੀਮ ਕੋਰਟ ਦਾ ਰੁਖ ਕਰਾਂਗੇ। ਜੇ ਅਸੀਂ ਅੱਠ ਸਾਲ ਤੱਕ ਇਸ ਕੇਸ ਨਾਲ ਲੜ ਸਕਦੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਵੀ ਲੜਾਂਗੇ।
ਕੀ ਲੱਗਦਾ ਸੀਗਾ ਜਦੋਂ ਇਹ ਤੁਸੀਂ ਇੱਕ ਵਾਰ ਐਫ ਆਈ ਆਰ ਸੌਖੀ ਦਰਜ ਹੋ ਗਈ ਸੀ ਕਿ ਉਹਦੇ ਲਈ ਵੀ ਲੜਾਈ ਲੜਨੀ ਪਈ ਸੀ
ਨਹੀਂ ਸਰ, ਉਹਦੇ ਵਾਸਤੇ ਮੈਂ ਤਿੰਨ ਮਹੀਨੇ ਦਰਬਦਰ ਧੱਕੇ ਖਾਦੇ। ਫਿਰ ਮੈਨੂੰ ਬਿਲਕੁਲ ਧੱਕੇ ਖਾਦੇ ਮੈਂ।
ਅਫਸਰਾਂ ਦੇ? ਹੈ
ਔਰ ਮੈਂ ਜਦੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ, ਮੈਂ ਉਹਨਾਂ ਦੇ ਜਿਹੜੇ ਮੋਹਤਵਾਰ ਬੰਦੇ ਹੁੰਦੇ ਆ, ਜਿਹੜੇ ਸਮਾਗਮਾਂ ਚ ਆਉਂਦੇ, ਮੈਂ ਉਹਨਾਂ ਨਾਲ ਗੱਲ ਵੀ ਕੀਤੀ, ਲੇਡੀਜ਼ਾਂ ਨਾਲ ਵੀ ਗੱਲ ਕੀਤੀ, ਬਟ ਉਹਨਾਂ ਵੱਲੋਂ ਮੈਨੂੰ ਧਮਕਾਇਆ ਗਿਆ। ਉਸ ਤੋਂ ਬਾਅਦ ਮੈਂ ਇੱਕ ਕੰਪਲੇਂਟ ਲਿਖੀ, ਦੋ ਤਿੰਨ ਮਹੀਨੇ ਤਾਂ ਮੇਰਾ ਪਰਚਾ ਦਰਜ ਹੀ ਨਹੀਂ ਹੋਇਆ ਸੀ। ਫਿਰ ਮੈਨੂੰ ਜੋ ਮੇਰੀ ਇੱਕ ਫਰੈਂਡ ਸੀ, ਜੋ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਦੀ ਧਾਰਮਿਕ ਭੈਣ ਬਣੀ ਹੋਈ ਸੀ, ਉਹਨਾਂ ਨੇ ਕਿਹਾ ਕਿ ਮੇਰੇ ਬ੍ਰਦਰ ਦੀ ਐਨਜੀਓ ਹੈ, ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ। ਪਹਿਲਾਂ ਤਾਂ ਉਹਨਾਂ ਨੇ ਵਿਸ਼ਵਾਸ ਨਹੀਂ ਕੀਤਾ। ਫਿਰ ਜਦੋਂ ਉਹਨਾਂ ਨੇ ਮੈਂ ਪ੍ਰੂਫ ਦਿਖਾਏ, ਇੱਕ ਚੈਟ ਦਿਖਾਈ, ਸਭ ਕੁਝ ਦਿਖਾਇਆ ਕਿ ਤੂੰ ਬਜਿੰਦਰ ਨੇ ਮੈਨੂੰ ਮੈਸੇਜ ਕੀਤੇ ਹੋਏ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ, ਤੂੰਨੇ ਜੋ ਉਖਾੜਨਾ ਉਖਾੜ ਲੈ। ਔਰ ਵੀ ਕਾਫੀ ਸਾਰੀ ਚੈਟ ਸੀ। ਔਰ ਅਸੀਂ ਫਿਰ ਐਸਐਸਪੀ ਚਾਹਲ ਸਾਹਿਬ ਉਹਨਾਂ ਕੋਲ ਪੇਸ਼ ਹੋਏ। ਫਿਰ ਉਹਨਾਂ ਨੇ ਉਸੇ ਟਾਈਮ ਇੰਸਟੈਂਟ ਆਰਡਰ ਦਿੱਤੇ ਕਿ ਐਫ ਆਈ ਆਰ ਦਰਜ ਕੀਤੀ ਜਾਵੇ। ਫਿਰ ਪਵਨ ਕੁਮਾਰ ਐਸਐਚਓ ਸਾਹਿਬ ਜਿਹੜੇ ਬਹੁਤ ਹੀ ਮੁਸਤੈਦੀ ਨਾਲ, ਇਹ ਇਹਨੂੰ ਪਤਾ ਲੱਗਿਆ ਕਿ ਮੇਰੇ ਤੇ ਪਰਚਾ ਦਰਜ ਹੋ ਗਿਆ, ਇਹ ਲੰਡਨ ਭੱਜ ਗਿਆ। ਫਿਰ ਇਹਨੂੰ ਬਹੁਤ ਹੀ ਮੁਸਤੈਦੀ ਨਾਲ ਏਅਰਪੋਰਟ ਤੋਂ ਅਰੈਸਟ ਕੀਤਾ ਸਰ।
ਕੀ ਸਮਝਦੇ ਤੁਸੀਂ, ਕੋਈ ਪੋਲੀਟੀਕਲ ਸ਼ੈਲਟਰ ਹੈ ਕਿ ਕਿ ਸਿਆਸਤਦਾਨ ਦਾ ਨਾਮ ਸਾਹਮਣੇ ਆ ਰਿਹਾ ਜਿਹੜਾ ਇਹਦੀ ਪਿੱਠ ਤੇ ਖੜਿਆ ਹੋਇਆ, ਹਮੇਸ਼ਾ ਕਹਿੰਦੇ ਇਹਨੂੰ ਮਾੜੇ ਕੰਮਾਂ ਚੋਂ ਬਚਾਉਂਦਾ ਰਿਹਾ ਇਹਦੇ?
ਬਿਲਕੁਲ ਪੋਲੀਟੀਕਲ ਤਾਂ ਹੈ। ਦੇਖੋ, ਜੋ ਸੁਖਵਿੰਦਰ ਸੁਖਜਿੰਦਰ ਸ਼ਾਇਦ ਰੰਧਾਵਾ ਜੀ ਆ ਜਿਹੜੇ, ਉਹਨਾਂ ਦੀਆਂ ਫੋਟੋਜ਼ ਵੀ ਹੈਗੀਆਂ ਸਾਡੇ ਕੋਲ ਕਾਫੀ ਜਿਹੜੀਆਂ ਇਹਨਾਂ ਦੇ ਨਾਲ। ਹੋਰ ਵੀ ਕਾਫੀ ਪੋਲੀਟੀਕਲ ਬੰਦੇ ਆ ਜਿਨ੍ਹਾਂ ਦੇ ਨਾਲ ਇਹ ਇਹਨਾਂ ਦਾ ਉੱਠਣਾ ਬੈਠਣਾ, ਤਾਂ ਹੀ ਤੇ ਇੰਨੀ ਆਸਾਨੀ ਨਾਲ ਪਰਚੇ ਦਰਜ ਹੋ ਜਾਂਦੇ। ਦੇਖੋ, ਜਿਹੜੀ ਇੱਕ ਪੁਲਿਸ ਹੈ, ਪੁਲਿਸ ਉਸ ਚੀਜ਼ ਦੀ ਛਾਣਬੀਨ ਕਰਦੀ ਹੈ, ਉਸ ਚੀਜ਼ ਨੂੰ ਦੇਖਦੀ ਹੈ, ਪਰ ਜਦੋਂ ਇੱਕ ਪੋਲੀਟੀਕਲ ਬੰਦੇ ਦਾ ਪ੍ਰੈਸ਼ਰ ਹੋਵੇ ਨਾ, ਪੁਲਿਸ ਨੂੰ ਵੀ ਮਜਬੂਰੀ 'ਚ ਪਰਚਾ ਦਰਜ ਕਰਨਾ ਪੈਂਦਾ।
ਜ਼ਿੰਦਗੀ 'ਚ ਕਈ ਵਾਰ ਇਹੋ ਜਿਹੇ ਵੀ ਮੋੜ ਆਏ ਹੋਣੇ ਅੱਠ ਸਾਲਾਂ, ਜਦੋਂ ਲੱਗਦਾ ਹੋਣਾ ਕਿੱਥੇ ਪੰਗਾ ਲੈ ਲਿਆ ਜਾਂ ਜਾਨ ਦਾ ਖਤਰਾ ਹੈ ਯਾਰ, ਨਾ ਹੀ ਕਰਾਂਦੀ, ਜਾਂ ਕਦੀ ਮਤਲਬ ਹਾਰੇ ਸੀ, ਕਦੀ ਲੱਗਿਆ ਸੀ ਨਹੀਂ ਜਿੱਤ ਪਾਵਾਂਗੇ, ਐਡੇ ਵੱਡੇ ਬੰਦੇ ਨੂੰ ਹੱਥ ਪਾਇਆ ਇਨਸਾਫ ਲੈਣ ਲਈ, ਕਈ ਵਾਰ ਨਮੋਸ਼ੀ ਆਈ ਹੋਣੀ ਲਾਈਫ 'ਚ?
ਬਿਲਕੁਲ ਬਿਲਕੁਲ ਆਂਦੀ ਹੈ ਸਰ। ਦੇਖੋ, ਸੱਤ ਸਾਲ ਦਾ ਅਰਸਾ ਕੋਈ ਛੋਟਾ ਨਹੀਂ ਹੁੰਦਾ। ਫੈਮਿਲੀ ਦਾ ਵਿਛੜ ਜਾਣਾ, ਨਵੇਂ ਨਵੀਂ ਫੈਮਿਲੀ ਦਾ ਮਿਲਣਾ, ਬਹੁਤ ਜ਼ਿਆਦਾ ਮਤਲਬ ਕਿ ਪ੍ਰੈਸ਼ਰ ਵੀ ਬਹੁਤ ਜ਼ਿਆਦਾ ਸੀ ਕੰਪਰੋਮਾਈਜ਼ ਦਾ, ਬਟ ਅਸੀਂ ਹਿੰਮਤ ਨਹੀਂ ਹਾਰੀ। ਬਹੁਤ ਜ਼ਿਆਦਾ ਮੈਂ ਪੈਨਿਕ ਅਟੈਕਸ ਵੀ ਹੋਏ, ਬਹੁਤ ਜ਼ਿਆਦਾ ਹਸਪੀਟਲ ਵੀ ਪਹੁੰਚੀ ਮੈਂ।
ਇਹ ਉਸ ਤੋਂ ਬਾਅਦ ਹੀ ਆਣੇ ਸ਼ੁਰੂ ਹੋਏ ਆ ਤੁਹਾਨੂੰ ਜਾਂ ਪਹਿਲਾਂ ਆਉਂਦੇ ਸੀ ਪੈਨਿਕ ਅਟੈਕ?
ਬਹੁਤ ਹੁੰਦਾ ਡਿਪਰੈਸ਼ਨ ਜਦੋਂ ਬਹੁਤ ਜ਼ਿਆਦਾ ਲੋਕ ਤੁਹਾਨੂੰ ਪ੍ਰੈਸ਼ਰਾਈਜ਼ ਕਰਨ ਲੱਗ ਜਾਣ, ਫੈਮਿਲੀ ਤੁਹਾਨੂੰ ਪ੍ਰੈਸ਼ਰਾਈਜ਼ ਕਰਨ ਲੱਗ ਜੇ ਕਿ ਚਲੋ ਕੋਈ ਬਾਤ ਨਹੀਂ ਬੇਟਾ ਛੱਡੋ, ਕੋਈ ਬਾਤ ਨਹੀਂ, ਪਰ ਨਹੀਂ, ਪਰ ਮੈਂ ਕਿਹਾ ਮੈਂ ਇਸ ਬੰਦੇ ਨੂੰ ਸਜ਼ਾ ਦਿਲਾ ਕੇ ਛੱਡਾਂਗੀ।
ਅੱਛਾ, ਇਹ ਜਿਹੜਾ ਸਮਝੌਤਾ ਕਰਾਉਣ ਵਾਲੇ ਸੀ, ਇਹ ਵੀ ਬਜਿੰਦਰ ਦੀ ਆਸੇ-ਪਾਸੇ ਦੇ ਸੀਗੇ ਜਾਂ ਤੁਹਾਡੇ ਵੀ ਕੋਈ ਸੀਗੇ ਵੈਲ ਵੀ ਜਿਹੜੇ ਕੋਈ ਕਹਿੰਦੇ ਸੀਗੇ ਵੀ ਪੈਸਾ ਚਾਹੀਦਾ?
ਹਾਂਜੀ ਹਾਂਜੀ। ਨਹੀਂ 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 ਨਹੀਂ,
ਆਫਰਾਂ ਹੋਈਆਂ ਪੈਸੇ ਦੀਆਂ?
ਬਹੁਤ ਸਾਰੀਆਂ ਆਫਰਸ ਹੋਈਆਂ ਔਰ ਜੋ ਬਜਿੰਦਰ ਦੇ ਬੰਦੇ ਸੀ ਉਹ ਸਾਡੀ ਫੈਮਿਲੀਜ਼ ਤੱਕ ਜਾਂਦੇ ਸੀ। ਉਹ ਅੱਜ ਤੱਕ, ਜਦ ਤੱਕ ਕੱਲ ਤੱਕ ਉਹਨੂੰ ਐਵਿਕਟ ਕੀਤਾ ਨਹੀਂ ਗਿਆ, ਉਦੋਂ ਤੱਕ ਉਹਨਾਂ ਦੀ ਅਪਰੋਚ ਜਾਰੀ ਰਹੀ ਸੀ।
ਕੀ ਲੱਗਦਾ ਤੁਹਾਨੂੰ ਕਿ ਬਜਿੰਦਰ ਨੇ ਜਿਹੜਾ ਆਪਾਂ ਸ਼ਬਦ ਵਰਤੀਏ ਮਖੌਟਾ ਜਿਹੜਾ ਪਾਇਆ ਹੋਇਆ ਸੀ, ਆਪਣੇ ਆਪ ਨੂੰ ਇੰਨੇ ਉੱਚ ਅਹੁਦੇ ਤੇ ਦਿਖਾਣਾ, ਧਰਮ ਕੋਈ ਕਿਸੇ ਨੂੰ ਮਾੜਾ ਦਾ ਕਰਨ ਦਾ ਸੁਨੇਹਾ ਨਹੀਂ ਦਿੰਦਾ, ਪਰ ਇਹਨੇ ਜੋ ਕੀਤਾ ਧਰਮ ਦੀ ਆੜ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਰੇ ਧਰਮ ਬਹੁਤ ਵਧੀਆ ਨੇ, ਇਨਸਾਨ ਆਪ ਚੰਗਾ ਹੋਣਾ ਚਾਹੀਦਾ। ਜਿਹੜਾ ਬਾਈਬਲ ਹੈ ਉਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ ਔਰ ਜਿਹੜਾ ਇਹ ਬਜਿੰਦਰ ਹੈ ਇਹ ਇੱਕ ਬਾਈਬਲ ਦੀ ਔੜ ਲੈ ਕੇ ਅੰਦਰ ਪਖੰਡਵਾਦ, ਝੂਠ, ਨਿੰਦਿਆ, ਚੁਗਲੀ, ਕੁੜੀਆਂ ਨਾਲ ਸ਼ੋਸ਼ਣ ਕਰਨਾ, ਇਹ ਚੀਜ਼ਾਂ ਫੈਲਾ ਰਿਹਾ ਸੀ। ਅੱਛਾ, ਇਹ ਪੰਜਾਬ ਦੀਆਂ ਕੁੜੀਆਂ ਨਾਲ ਹੀ ਇਸ ਤਰ੍ਹਾਂ ਕਿਉਂ ਕਰ ਰਿਹਾ ਸੀ ਕਿ ਯੂਪੀ, ਬਿਹਾਰ?
ਕੀ ਕਹਿ ਅੱਛਾ, ਜ਼ਿਆਦਾ ਟਾਰਗੇਟ ਪੰਜਾਬ ਦੀਆਂ।
ਅਸੀਂ ਤਿੰਨ ਕੁੜੀਆਂ ਟਾਰਗੇਟ ਹੋਈਆਂ, ਤਿੰਨੋਂ ਕੁੜੀਆਂ ਅਸੀਂ ਪੰਜਾਬ ਦੀਆਂ।
ਬਸ।
ਕੀ ਕਹਿੰਦੇ ਤੁਹਾਨੂੰ ਕਿ ਕੁੜੀਆਂ ਨੂੰ ਜਦੋਂ ਇਹ ਕੋਈ ਕਹਿ ਲਓ ਵੀ ਆਪਣੇ ਜਾਲ 'ਚ ਜਾਂ ਆਪਣੇ ਪ੍ਰਭਾਵ 'ਚ ਫਸਾਉਂਦਾ ਕੀ ਸੀ, ਤਾਂ ਕਹਿੰਦਾ ਕੀ ਸੀਗਾ, ਕਿਉਂ ਕੁੜੀਆਂ ਵੀ ਇਹਦੇ ਪ੍ਰਭਾਵ 'ਚ ਆ ਜਾਂਦੀਆਂ ਸੀਗੀਆਂ?
ਦੇਖੋ, ਕੁੜੀਆਂ ਕਿਸੇ ਦੇ ਪ੍ਰਭਾਵ 'ਚ ਨਹੀਂ ਆਉਂਦੀਆਂ। ਜਦੋਂ ਸਮਾਂ ਚੱਲਦਿਆਂ ਕੁੜੀਆਂ ਕੋਲੋਂ ਵੀ ਕੋਈ ਮਿਸਟੇਕ ਹੋ ਜਾਂਦੀ, ਫਿਰ ਉਹਨਾਂ ਨੇ ਇਹ ਬਲੈਕਮੇਲ ਕਰਦਾ ਸੀ, ਜੇ ਤੂੰ ਮੇਰੇ ਅੰਡਰ ਕੰਮ ਨਹੀਂ ਕੀਤਾ ਮੈਂ ਤੇਰੀ ਫੈਮਿਲੀ ਨੂੰ ਦੱਸ ਦਾਂਗਾ, ਜੇ ਕੋਈ ਵਾਰ ਕੁੜੀ ਸੈਲਫੀ ਲੈ ਲੈਂਦੀ ਤੇਰੀ ਫੈਮਿਲੀ ਨੂੰ ਦੱਸ ਦੂੰਗਾ। ਫਿਰ ਕੁੜੀਆਂ ਡਰ ਜਾਂਦੀਆਂ ਸੀ ਕਿ ਜੇ ਸਾਡੇ ਪੇਰੈਂਟਸ ਨੂੰ ਕੁਝ ਪਤਾ ਨਾ ਲੱਗ ਜੇ। ਫਿਰ ਉਹ ਜ਼ਿਆਦਾ ਦਬਾਅ ਦੇ ਚਲਦੇ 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 ਉਹ ਗੱਲਾਂ ਦੱਬੀਆਂ ਹੀ ਰਹਿ ਜਾਂਦੀਆਂ ਸੀ।
ਜਿਹੜੀ ਕਪੂਰਥਲਾ ਸਿਟੀ ਵਾਲਾ ਵੀ ਮਾਮਲਾ ਹੈ ਜਾਂ ਜਿਹੜੀ ਖਰੜ ਵਾਲੀ ਲੇਡੀ ਵੀ ਸਾਹਮਣੇ ਆਈ ਹੈ, ਉਹ ਕਹਿੰਦੀਆਂ ਅਸੀਂ ਵੀ ਜਦੋਂ ਗਈਆਂ ਕੰਮ ਕੀਤਾ, ਸਾਨੂੰ ਸੱਚਾਈ ਪਤਾ ਲੱਗੀ, ਅਸੀਂ ਪਿੱਛੇ ਹਟ ਗਏ। ਕਹਿੰਦਾ ਉੱਥੋਂ ਪਿੱਛੇ ਹਟਣ ਦਾ ਮਤਲਬ ਹੈ ਕਿ ਤੁਹਾਡੀ ਜਾਨ ਪਤਾ ਨਹੀਂ ਕਦੋਂ ਚੱਲ ਜੇ। ਇਹਦੇ 'ਚ ਕਿੰਨਾ ਕੁ ਸੱਚ ਹੈ?
ਇਹ ਬਿਲਕੁਲ ਸੱਚ ਬੋਲਿਆ ਉਹਨਾਂ ਨੇ। ਦੇਖੋ, ਇਹ ਚੀਜ਼ਾਂ ਮੈਂ ਦੋ ਹਜ਼ਾਰ ਅਠਾਰਾਂ ਵਿੱਚ ਡਿਸਕਲੋਜ਼ ਕਰ ਚੁੱਕੀ ਸੀ।
ਭੋਗੀਆਂ ਤੁਸੀਂ ਵੀ ਭੋਗੀਆਂ?
ਮੈਂ ਭੋਗੀਆਂ ਹੋਈਆਂ ਸੀ ਬਹੁਤ ਜ਼ਿਆਦਾ, ਮੇਰੇ ਨਾਲ ਵੀ ਬਹੁਤ ਜ਼ਿਆਦਾ ਮਾਰਕਟਾਈ ਹੋਈ ਸੀ, ਬਹੁਤ ਜ਼ਿਆਦਾ ਲੜਾਈ ਹੋਈ ਸੀ। ਇਹਦੀ ਆਦਤ ਹੀ ਇਹੀ ਹੈ, ਅਗਰ ਇਹਦਾ ਕੋਈ ਕਹਿਣਾ ਨਹੀਂ ਮੰਗੇਗਾ ਮੰਨੇਗਾ, ਚਾਹੇ ਉਹ ਮੁੰਡਾ ਹੈ ਚਾਹੇ ਉਹ ਕੁੜੀ ਹੈ, ਇਹਨੇ ਥੱਪੜ ਹੀ ਮਾਰਨਾ ਉਹਦੇ।
ਹਾਲਾਂਕਿ ਕਹਿੰਦੇ ਜਿਹੜਾ ਉਹ ਵੀਡੀਓ ਵਾਇਰਲ ਹੋਇਆ ਮੁੰਡੇ ਨੂੰ ਥੱਪੜ ਮਾਰਨ ਵਾਲਾ, ਉਸ 'ਚ ਵੀ ਮੁੰਡਾ ਇਹੀ ਸਵਾਲ ਕਰ ਰਿਹਾ ਸੀ ਕਿ ਤੂੰ ਮੇਰੀ ਭੈਣ ਨੂੰ ਛੇੜਦਾ, ਉਹ ਇਹ ਚੀਜ਼ ਜੋ ਸਵਾਲ ਉੱਠ ਰਿਹਾ ਸੀ, ਮੇਰੀ ਭੈਣ ਨੂੰ ਤੂੰ ਤੰਗ ਕਰਦਾ, ਤਾਂ ਉਹਦੇ ਕਹਿੰਦੇ ਫੋਨ ਮਾਰਿਆ ਸੀ।
ਹਾਂ, ਉਹ ਸਟੇਜ ਤੇ ਜਿਹੜੀਆਂ ਕੁੜੀਆਂ ਨੇ ਖੜੀਆਂ ਕੀਤੀਆਂ ਹੋਈਆਂ, ਉਹ ਨਾ ਗਲਤ ਗਲਤ ਇਸ਼ਾਰੇ ਕਰਦਾ। ਉਹਦੀ ਸ਼ੁਰੂ ਤੋਂ ਹੀ ਆਦਤ ਹੈ, ਉਹਦੀ ਅੱਜ ਦੀ ਨਹੀਂ ਆਦਤ। ਉਹ ਜਦੋਂ ਉਹਨੇ ਦੋ ਹਜ਼ਾਰ ਪੰਦਰਾਂ ਸੋਲਾਂ ਚ ਸ਼ਾਇਦ ਸਟਾਰਟ ਕੀਤਾ ਸੀ, ਸੋਲਾਂ ਸਤਾਰਾਂ ਚ ਅਸੀਂ ਜਾਣਾ ਸ਼ੁਰੂ ਕੀਤਾ ਸੀ, ਉਹਦੀ ਸ਼ੁਰੂ ਤੋਂ ਹੀ ਆਦਤ ਹੈ।
ਹਾਲੇ ਵੀ ਜੇ ਆਪਾਂ ਦੇਖੀਏ ਉਹਦੇ ਜਿਹੜੇ ਅ- ਅਨੁਯਾਈ ਹੈਗੇ ਨਹੀਂ ਆ, ਖਾਸ ਕਰ ਲੇਡੀਆਂ, ਕਹਿੰਦੇ ਉਹ ਖੁਦ ਇੱਕ ਚੌਦਾਂ ਸਾਲ ਦੀ ਧੀ ਦਾ ਪਿਓ ਹੈਗਾ, ਖੁਦ ਉਹਦੀ ਘਰ ਵਾਲੀ ਹੈਗੀ ਆ, ਭਾਵ ਔਰਤਾਂ ਨਾਲ ਰਿਸ਼ਤੇ ਉਹਦੇ ਵੀ ਹੈਗੇ ਆ, ਉਹਨੂੰ ਤੁਸੀਂ ਇੰਨਾ ਗੰਦਾ ਪ੍ਰਚਾਰ ਕਿਉਂ ਕਰ ਰਹੇ? ਇਹਦੇ ਜਿਹੜੇ ਵੈਲਵਿਸ਼ਰ ਨੇ ਉਹ ਕਹਿ ਰਹੇ ਨੇ, ਕਹਿੰਦੇ ਜੀ ਇਹ ਬਿਲਕੁਲ ਬਦਨਾਮ ਕੀਤਾ ਗਿਆ ਸਿੱਧੇ ਤੌਰ ਤੇ।
ਦੇਖੋ, ਜਿਹੜੇ ਇਹਦੇ ਵੈਲਵਿਸ਼ਰ ਹੈ, ਇਹ ਨਵੇਂ ਹੈ, ਪੁਰਾਣਾ ਬੰਦਾ ਇਹਦੇ ਨਾਲ ਕੋਈ ਨਹੀਂ ਹੈਗਾ, ਇਹ ਨਵੇਂ ਹੈ। ਔਰ ਕੁਝ ਬੰਦਿਆਂ ਨੂੰ ਦੋ ਹਜ਼ਾਰ ਅਠਾਰਾਂ ਦੇ ਮੈਟਰ ਦਾ ਪਤਾ ਹੀ ਨਹੀਂ ਹੈਗਾ।
ਤੁਹਾਡੇ ਵਾਲੇ ਮਾਮਲੇ ਦਾ ਮਤਲਬ ਹੈ ਜੀ।
ਬਿਲਕੁਲ ਬਿਲਕੁਲ, ਇਹ ਨਵੇਂ ਬੰਦੇ ਆ। ਹੁਣ ਕੱਲ ਪਰਸੋਂ ਮੈਂ ਦੇਖਿਆ ਲੇਡੀਜ਼ਾਂ ਚਲਾ ਰਹੀਆਂ ਹਨ, ਪਾਪਾ ਜੀ ਐਸਾ ਨਹੀਂ ਕਰ ਸਕਤੇ, ਪਾਪਾ ਜੀ ਵੈਸਾ ਨਹੀਂ ਕਰ ਸਕਤੇ।
ਹੂੰ ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਯੂਪੀ ਬਿਹਾਰ ਦੇ ਲੋਕ ਹੈ ਔਰ ਕਿੱਥੋਂ ਆ ਕੇ ਕੀ ਕੀ ਬੋਲ ਰਹੇ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ।
ਹੂੰ ਅੱਛਾ, ਇੱਕ ਕੁੜੀ ਹੋਰ ਵੀ ਪਿੱਛੇ ਜੇ ਸਾਹਮਣੇ ਆਈ ਸੀ, ਉਹਨੇ ਇਹ ਮੁੱਦਾ ਚੱਕਿਆ ਸੀ, ਕਹਿੰਦੀ ਵੀ ਅਹ, ਜਿਹੜੀ ਕਪੂਰਥਲਾ ਸਿਟੀ ਵਾਲੀ ਕੁੜੀ ਹੈ ਜਾਂ ਹੋਰ ਜਿਹੜੀਆਂ ਕੁੜੀਆਂ ਨੇ, ਉਹਨਾਂ ਦੇ ਘਰ ਵਾਲੇ ਜਿਹੜੇ ਨੇ ਉਹ ਉਸ ਕੁੜੀ ਦਾ ਰੇਪ ਕਰਦੇ ਰਹੇ ਨੇ, ਉਹ ਪਾਸਟਰ ਦੇ ਵੱਲੋਂ ਆਈ ਸੀਗੀ।
ਫਿਰ ਉਹ ਦੁਬਾਰਾ ਕਿਉਂ ਨਹੀਂ ਆਈ? ਤੁਸੀਂ ਵੀ ਉਹਨਾਂ ਕੋਲੋਂ ਕੁਐਸਚਨ ਪੁੱਟ ਕੀਤੇ ਸੀ, ਦੁਬਾਰਾ ਕਿਉਂ ਨਹੀਂ ਆਈ? ਕਿਉਂਕਿ ਜਿਹੜੀ ਮੋਹਾਲੀ ਪੁਲਿਸ ਹੈ, ਚੰਡੀਗੜ੍ਹ ਪ੍ਰਸ਼ਾਸਨ ਹੈ, ਮੋਹਾਲੀ ਪੁਲਿਸ ਹੈ ਜਿਹੜੀ, ਜੇ ਕੁੜੀ ਐਲੀਗੇਸ਼ਨ ਲਾ ਰਹੀ ਹੈ ਨਾ, ਤੇ ਕੁੜੀ ਇੰਨੇ ਸਵਾਲ ਅਕਿਊਜ਼ਡ ਕੋਲੋਂ ਨਹੀਂ ਪੁੱਛੇ ਜਾਂਦੇ ਜਿੰਨੇ ਸਵਾਲ ਇੱਕ ਵਿਕਟਮ ਕੋਲੋਂ ਪੁੱਛੇ ਜਾਂਦੇ। ਮੈਂ ਬਹੁਤ ਸਾਰੇ ਸਵਾਲਾਂ ਦਾ ਸਾਹਮਣਾ ਕੀਤਾ ਔਰ ਬਹੁਤ ਸਾਰੀਆਂ ਇਹੋ ਜਿਹੀ ਚੀਜ਼ਾਂ ਦਾ ਸਾਹਮਣਾ ਕੀਤਾ ਜਿੱਥੇ ਕੁੜੀਆਂ ਕਈ ਵਾਰੀ ਟੁੱਟ ਜਾਂਦੀਆਂ ਕਿ ਮੈਂ ਬਾਰ-ਬਾਰ ਬਾਰ-ਬਾਰ ਇਸ ਚੀਜ਼ ਨੂੰ ਦੱਸ ਰਹੀ ਹਾਂ, ਜਵਾਬ ਨਹੀਂ ਦੇ ਪਾਉਂਦਾ।
ਬਿਲਕੁਲ ਠੀਕ ਹੈ। ਚਾਹ ਕੇ ਵੀ ਕਈ ਵਾਰ ਜਵਾਬ ਨਹੀਂ ਦੇ ਪਾਉਂਦੇ, ਇਹੋ ਜਿਹੇ ਸਵਾਲ ਹੁੰਦੇ ਆ ਉਹ।
ਬਿਲਕੁਲ ਰਾਈਟ ਸਰ, ਬਿਲਕੁਲ ਬਿਲਕੁਲ।
ਹੂੰ ਅੱਛਾ, ਕਿਹੜੇ ਪੰਜਾਬ ਪੁਲਿਸ ਦੇ ਅਫਸਰ ਨੂੰ ਕ੍ਰੈਡਿਟ ਦੇਣਾ ਚਾਹੋਗੇ ਜੇ ਅੱਜ ਪਾਸਟਰ ਬਜਿੰਦਰ ਸਲਾਖਾਂ ਪਿੱਛੇ ਪਹੁੰਚਿਆ ਤਾਂ?
ਮੈਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਪਾਰਿਕ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਅਟਵਾਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਆਪਣੇ ਐਸਪੀ ਸਾਹਿਬ ਮਨਪ੍ਰੀਤ ਸਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੈਂ ਆਪਣੇ ਐਸਪੀ ਸਰ ਹਰਿੰਦਰ ਸਰ ਦਾ ਔਰ ਓਐਸਆਈ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਮੌਕੇ ਤੇ ਹੀ ਜਿਸ ਟਾਈਮ ਅਸੀਂ ਕਿਹਾ ਉਹਨਾਂ ਨੇ ਸਾਨੂੰ ਉਸੇ ਟਾਈਮ ਹੀ ਸੁਰੱਖਿਆ ਮੁਹੱਈਆ ਕਰਾਈ। ਜਿਸ ਟਾਈਮ ਇਹ ਪਰਚਾ ਮਤਲਬ ਕਿ ਇਹ ਜਿਹੜਾ ਕੇਸ ਹੀ ਜ਼ਿਆਦਾ ਹਾਈਲਾਈਟ ਹੋਣ ਲੱਗ ਗਿਆ, ਉਹਨਾਂ ਨੇ ਸਾਨੂੰ ਉਸੇ ਟਾਈਮ ਹੀ ਸੁਰੱਖਿਆ ਆਪਣੇ ਮੂੰਹੋਂ ਬੋਲ ਕੇ ਸਾਨੂੰ ਪ੍ਰੋਵਾਈਡ ਕਰਵਾਈ। ਅਸੀਂ ਚਾਹੁੰਦੇ ਹਾਂ, ਅਸੀਂ ਡੀਜੀਪੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਜੋ ਰਾਮ ਰਹੀਮ ਵਾਲਾ ਮੈਟਰ ਹੋਇਆ ਸੀ, ਉਸ ਟਾਈਮ ਪੁਲਿਸ ਉਸ ਨੂੰ ਕੰਟਰੋਲ ਨਹੀਂ ਕਰ ਪਾਈ ਸੀ, ਪਰ ਅੱਜ ਉਸ ਤਰ੍ਹਾਂ ਦਾ ਕੋਈ ਵੀ ਇਸ ਤਰ੍ਹਾਂ ਦਾ ਇੰਸੀਡੈਂਟ ਉਹਨਾਂ ਨੇ ਹੋਣ ਨਹੀਂ ਦਿੱਤਾ।
ਬਾਈਬਲ ਨੂੰ ਕੀ ਕੀਤਾ ਇਹਨੇ ਲੈ ਕੇ, ਕੀ ਕਹੋਗੇ? ਬਾਈਬਲ ਦਾ ਕੀ ਬਣਾ ਕੇ ਰੱਖ
ਬਾਈਬਲ ਦੀ ਬਸ ਇਹਨੇ ਆੜ ਲਈ ਹੋਈ ਹੈ। ਬਾਈਬਲ ਇੱਕ ਸ਼ਾਂਤੀ ਦਾ ਪ੍ਰਤੀਕ, ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ, ਬਾਈਬਲ ਇੱਕ ਸ਼ਾਂਤੀ ਦਾ ਪ੍ਰਤੀਕ ਹੈ। ਕੋਈ ਵੀ ਧਰਮ ਇਹ ਨਹੀਂ ਕਹਿੰਦਾ ਕਿ ਤੁਸੀਂ ਕੁੜੀਆਂ ਨਾਲ ਗਲਤ ਕਰੋ। ਅੱਜ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਅੱਜ ਅਸੀਂ ਮੰਦਿਰ ਵੀ ਜਾਂਦੇ ਹਾਂ, ਮਸਜਿਦ ਵੀ ਜਾਂਦੇ ਹਾਂ। ਕੋਈ ਵੀ ਕੋਈ ਵੀ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੇ ਧਰਮ ਨੂੰ ਅਪਣਾਓ। ਕੋਈ ਇੰਨਾ ਮਤਲਬ ਕਿ ਮੈਂਟਲੀ ਉਹ ਨਹੀਂ ਹੁੰਦਾ ਕਿ ਆਪਣੇ ਧਰਮ ਨੂੰ ਛੱਡ ਕੇ ਦੂਸਰੇ ਧਰਮ। ਇਹ ਇੱਕ ਸਿਰਫ ਇੱਕ ਸੋਸ਼ਲ ਮੀਡੀਆ ਤੇ ਜਦੋਂ ਬੰਦੇ ਨੂੰ ਜਾਦੂ ਦਿਖਾਇਆ ਜਾਂਦਾ ਨਾ, ਬੰਦਾ ਸੋਚਦਾ ਕਿ ਨਹੀਂ ਵੀ ਉੱਥੇ ਵਾਕਈ ਸ਼ਕਤੀਆਂ ਕੰਮ ਕਰਦੀਆਂ, ਫਿਰ ਬੰਦਾ ਐ ਸੋਚਦਾ ਉੱਥੇ ਜਾਣ ਨੂੰ।
ਕਹਿੰਦੇ ਬਾਈਬਲ, ਅਸ਼ੋਕ ਪਾਦਰੀ ਇਹ ਕਹਿੰਦੇ ਬਾਈਬਲ ਅੱਜ ਵੀ ਸੁਨੇਹਾ ਦਿੰਦਾ ਕਿ ਚਮਤਕਾਰ ਹੁੰਦੇ ਆ, ਪਰ ਉਹ ਰੱਬ ਦੇ ਉੱਪਰ ਹੈ ਤੇ ਕਦੋਂ ਹੋਣਗੇ ਉਹਦੀ ਕੋਈ ਸਮਾਂ ਸੀਮਾ ਨਹੀਂ ਹੈਗੀ। ਇਹ ਕਹਿੰਦਾ ਮੈਂ ਮਿੰਟਾਂ 'ਚ ਕਰ ਦਾਂਗਾ ਚਮਤਕਾਰ।
ਦੇਖੋ, ਮੈਂ ਇਸ ਚੀਜ਼ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ। ਜਿਹੜੇ ਅੱਜ ਜੋ ਵੀ ਇਹ ਅਸ਼ੋਕ ਪਾਸਟਰ ਜੀ ਜਾਂ ਰਣਜੀਤ ਜਿਹੜੇ ਵੀ ਅੱਜ ਇਸ ਟਾਈਮ ਖੜੇ ਹੋਏ ਨੇ, ਮੈਂ ਤਾਂ ਉਹਨਾਂ ਦੇ ਨਾਲ ਖੜੀ ਹਾਂ, ਪਰ ਉਸ ਟਾਈਮ ਇਹਨਾਂ ਲੋਕਾਂ ਨੇ ਹੀ ਮੇਰੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਸੀ।
ਅੱਛਾ, ਇਹ ਤੁਹਾਡੇ ਖਿਲਾਫ ਵਾਲਿਆਂ ਸੀਗੇ? ਇਹ ਫਿਰ ਇਹ ਇਹ ਵੀ ਉਹਦਾ ਸ਼ਿਕਾਰ ਹੋਏ ਮਤਲਬ?
ਬਿਲਕੁਲ ਬਿਲਕੁਲ, ਮੇਰੇ ਖਿਲਾਫ ਇਹਨਾਂ ਨੇ। ਹੁਣ ਇਹਨਾਂ ਨੂੰ ਸੱਚਾਈ ਪਤਾ ਲੱਗੀ ਨਾ, ਸੱਚਾਈ ਪਤਾ ਲੱਗੀ ਕਿ ਇਹਦੀ ਸੱਚਾਈ ਕੀ ਹੈ।
ਹੂੰ ਹੂੰ ਅੱਛਾ, ਤੁਸੀਂ ਸਾਹਮਣੇ ਆ ਗਏ, ਕਪੂਰਥਲਾ ਵਾਲੀ ਕੁੜੀ ਆ ਗਈ, ਖਰੜ ਵਾਲੀ ਕੁੜੀ ਆ ਗਈ, ਹੋਰ ਕੋਈ ਸ਼ਿਕਾਰ ਲੱਗਦਾ ਹੋਣਗੀਆਂ ਇਹਦੀਆਂ?
ਦੇਖੋ, ਜਦੋਂ ਮੇਰਾ ਦੋ ਹਜ਼ਾਰ ਅਠਾਰਾਂ ਵਾਲਾ ਇੰਸੀਡੈਂਟ ਹੋਇਆ ਸੀ ਨਾ, ਉਸ ਤੋਂ ਬਾਅਦ ਮੈਂ ਜਾਣਾ ਬੰਦ ਕਰ ਦਿੱਤਾ ਸੀ। ਮੈਨੂੰ ਇਹ ਨਹੀਂ ਪਤਾ ਉੱਥੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ, ਮੈਨੂੰ ਇਸ ਚੀਜ਼ ਦਾ ਕੋਈ ਆਈਡੀਆ ਨਹੀਂ ਹੈਗਾ।
ਮੈਂ ਤਿੰਨ ਸ਼ਿਕਾਰ ਤਾਂ ਕਲੀਅਰ ਹੋ ਗਏ, ਤਿੰਨਾਂ ਨੇ ਪਰਚੇ ਦਰਜ ਕਰਾਤੇ ਨੇ।
ਹੋਰ ਵੀ ਦੇਖੋ, ਇੱਕ ਦਰਿੰਦਾ ਅੰਦਰ ਗਿਆ, ਜਦੋਂ ਇੱਕ ਦਰਿੰਦਾ ਪਿੰਜਰੇ 'ਚ ਕੈਦ ਹੋ ਜਾਂਦਾ, ਤੁਸੀਂ ਉਹਨੂੰ ਕਹਿ ਲਓ ਕਿ ਕੁੜੀਆਂ ਦਾ ਥੋੜਾ ਖੌਫ ਹੈ ਜਿਹੜਾ ਉਹ ਹਟ ਗਿਆ।
ਹੂੰ
ਇੱਕ ਸ਼ੀਸ਼ਾ ਜਿਹੜਾ ਸੱਚਾਈ ਦਿਖਾਈ ਦੇ, ਕੁੜੀਆਂ ਹੋਰ ਵੀ ਸਾਹਮਣੇ ਨਿਕਲ ਕੇ ਆ ਸਕਦੀਆਂ ਨੇ। ਕੁੜੀਆਂ ਕੀ, ਮੁੰਡੇ ਵੀ ਨਿਕਲ ਕੇ ਆ ਸਕਦੇ ਜਿਨ੍ਹਾਂ ਨਾਲ ਗਲਤ ਹੋਇਆ, ਪੈਸਿਆਂ ਦਾ ਲੈਣ ਦੇਣ, ਕੋ ਮੁੰਡੇ ਵੀ ਨਿਕਲ ਕੇ ਆ ਸਕਦੇ ਨੇ।
ਤੁਹਾਡੀ ਲੜਾਈ ਖਤਮ ਹੈ ਹੁਣ, ਤਸੱਲੀ ਹੈ?
ਦੇਖੋ, let's see.
ਬਿਲਕੁਲ ਠੀਕ ਹੈ। ਸੋ ਪੀੜਤਾ ਅੱਜ ਕੀ ਮਹਿਸੂਸ ਕਰ ਰਹੀ ਹੈ, ਉਹ ਅੱਠ ਸਾਲ ਪੁਰਾਣੀ ਲੜਾਈ, ਉਸ ਘਟਨਾਕ੍ਰਮ ਨੂੰ, ਹਾਲਾਂਕਿ ਅੱਠ ਸਾਲ ਹੋ ਗਏ, ਪਰ ਕਹਿੰਦੇ ਮੇਰੀ ਅੱਖਾਂ ਅੱਗੇ ਅੱਜ ਰੋਜ਼ ਮੇਰੇ ਨਾਲ ਉਹ ਘਟਨਾਕ੍ਰਮ ਬੀਤਦਾ ਸੀਗਾ, ਜਦੋਂ ਵੀ ਮੈਂ ਇਸ ਕੇਸ ਦੀ ਪੈਰਵੀ ਲਈ ਜਾਂਦੀ ਸੀ, ਭਾਵੇਂ ਕਿਸੇ ਪੁਲਿਸ ਅਫਸਰ ਕੋਲ ਜਾਵਾਂ, ਭਾਵੇਂ ਅਦਾਲਤ ਜਾਵਾਂ, ਕਿਸੇ ਵੀ ਮੈਂ ਦਰਵਾਜ਼ੇ ਤੇ ਜੋ ਇਨਸਾਫ ਲੈਣ ਜਾਂਦੀ ਸੀ। ਤੇ ਅੱਜ ਇਹ ਤਸੱਲੀ ਜ਼ਰੂਰ ਹੈ ਕਿ ਜਦੋਂ ਮੋਹਾਲੀ ਦੇ ਜੱਜ ਗੁਪਤਾ ਸਾਹਿਬ ਦੀ ਕੋਰਟ ਵੱਲੋਂ, ਵਿਕਰਾਂਤ ਕੁਮਾਰ ਗੁਪਤਾ ਦੀ ਕੋਰਟ ਵੱਲੋਂ ਇਹ ਆਦੇਸ਼ ਸੁਣਾਇਆ ਜਾਂਦਾ ਕਿ ਪਾਸਟਰ ਬਜਿੰਦਰ ਨੂੰ ਉਮਰ ਕੈਦ ਮੌਤ ਤੱਕ, ਤਾਂ ਜ਼ਰੂਰ ਉਹਨਾਂ ਦੇ ਦਿਲ ਨੂੰ ਇਹ ਤਸੱਲੀ ਪਹੁੰਚਦੀ ਹੈ। ਲੜਾਈ ਅੱਗੇ ਜਾ ਕੇ ਵੱਧਦੀ ਹੈ, ਆਪਣਾ ਹਾਈ ਕੋਰਟ ਫੈਸਲਾ ਚੈਲੰਜ ਹੁੰਦਾ ਹੈ, ਸੁਪਰੀਮ ਕੋਰਟ ਤੱਕ ਚੈਲੰਜ ਹੁੰਦਾ, ਤਾਂ ਇਹ ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।